ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravidchannel। ਸੋ ਆਪ ਸਭ ਨੂੰ ਪਤਾ ਹੀ ਹੈ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡਾਂ, ਸ਼ਹਿਰਾਂ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲਗਾਈ ਜਾਂਦੀ ਹੈ। ਅੱਜ ਧੀਣਾ ਦੇ ਵਿੱਚ ਜਿਹੜੀ ਆ ਕਲੋਨੀ ਦੇ ਜਿਹੜੇ ਧੀਣਾ ਦੀ ਜਿਹੜੀ ਕਲੋਨੀ ਆ, ਉਹਦੇ ਵਿੱਚ ਜਿਹੜੀ ਸੇਵਾ ਅੱਜ ਨਿਭਾਈ ਜਾ ਰਹੀ ਆ। ਸੋ ਸਾਰਾ ਤੁਸੀਂ ਦੇਖ ਸਕਦੇ ਹੋ ਮਾਹੌਲ, ਸੇਵਾਦਾਰ ਵੀ ਲੱਗੇ ਹੋਏ ਨੇ, ਸੇਵਾ ਨਿਭਾ ਰਹੇ ਨੇ ਔਰ ਆਪਣੇ ਨਾਲ ਇੱਥੇ ਦੇ ਜਿਹੜੀ ਸਾਰੀ ਪ੍ਰਬੰਧਕ ਵੀਰ ਆਪਣੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਇਹ ਕੀ ਕਹਿਣਾ ਚਾਹੁੰਦੇ ਇਸ ਦਿਹਾੜੇ ਤੇ। ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿਆਰੀ ਸਾਧ ਸੰਗਤ ਜੀ, ਅਸੀਂ ਸਾਰਿਆਂ ਮਿਲ ਜੁਲ ਕੇ ਆਰਮੀ ਇਨਕਲੇਵ ਫੇਜ਼ ਥ੍ਰੀ ਧੀਣਾ ਦੀ ਪੂਰੀ ਸੰਗਤ ਨੇ ਮਿਲ ਕੇ ਇਹ ਆਪਾਂ ਛਬੀਲ ਦਾ ਜੋ ਪ੍ਰੋਗਰਾਮ ਆਯੋਜਿਤ ਕੀਤਾ ਤੇ ਸਾਰੀ ਸੰਗਤ ਨੇ ਬਹੁਤ ਹੀ ਮਿਹਨਤ ਦੇ ਨਾਲ ਬਹੁਤ ਹੀ ਸੋਹਣੇ ਤਰੀਕੇ ਨਾਲ ਇਹ ਪੂਰਾ ਨਿਭਾਈ ਹੈ ਸੇਵਾ ਤੇ ਅਸੀਂ ਪੂਰੀ ਸੰਗਤ ਦੇ ਬਹੁਤ ਬਹੁਤ ਧੰਨਵਾਦੀ ਹਾਂ ਔਰ ਖਾਸ ਕਰਕੇ ਤੁਹਾਡੇ ਧੰਨਵਾਦੀ, ਤੁਸੀਂ ਇੱਥੇ ਵੇਖਣ ਵਾਸਤੇ ਆਏ ਹੋ ਔਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੀ, ਕੀ ਕਹਿਣਾ ਚਾਹੁੰਦੇ ਇਸ ਮੌਕੇ 'ਤੇ, ਕੀ ਇੱਕ ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ Dravidchannel ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਤੁਸੀਂ ਸਾਨੂੰ ਇੱਥੇ ਜੋ ਸੇਵਾ ਅਸੀਂ ਨਿਭਾ ਰਹੇ ਹਾਂ ਉਹਨਾਂ ਨੂੰ ਕਵਰ ਕਰ ਰਹੇ ਹੋ। ਅੱਜ ਅਸੀਂ ਆਰਮੀ ਇਨਕਲੇਵ ਫੇਜ਼ ਥ੍ਰੀ ਪਿੰਡ ਧੀਨਾ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਾਰੇ ਹੀ ਸ- ਤਕਰੀਬਨ ਸਾਡੇ ਇੱਥੇ ਜਿਹੜੇ ਸਾਥੀ ਆ ਉਹ ਸੇਵਾ ਸਵੇਰ ਤੋਂ ਗਿਆਰਾਂ ਵਜੇ ਤੋਂ ਦਸ ਗਿਆਰਾਂ ਵਜੇ ਤੋਂ ਲੈ ਕੇ ਅਜੇ ਤੱਕ ਨਿਭਾ ਰਹੇ ਆ। ਪਰ ਇਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਸਿੱਖਾਂ ਦੇ ਪੰਜਵੇਂ ਗੁਰੂ ਪਾਤਸ਼ਾਹ, ਉਹਨਾਂ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਇਹ ਜਿਹੜੀਆਂ ਕਿ ਹਰ ਇੱਕ ਜਗ੍ਹਾ ਦੇ ਉੱਤੇ ਥਾਂ ਥਾਂ ਦੇ ਉੱਤੇ ਤਕਰੀਬਨ ਮਹੀਨਾ ਸਾਰੇ ਚੱਲਦੀਆਂ ਰਹਿੰਦੀਆਂ, ਛਬੀਲਾਂ ਚੱਲਦੀਆਂ ਰਹਿੰਦੀਆਂ ਆ। ਉਹਨਾਂ ਦੇ ਪ- ਜਿਹੜੇ ਉਹਨਾਂ ਨੇ ਜ਼ੁਲਮ ਝੱਲੇ ਸੀ ਜ਼ਾਲਮਾਂ ਦੇ ਵਿਰੁੱਧ, ਉਹਨਾਂ ਨੂੰ ਇੱਕ ਇੱਕ ਤਰ੍ਹਾਂ ਦਾ ਸਮਝ ਲਓ ਕਿ ਸਿੱਖ ਕੌਮ ਦੇ ਵਿੱਚ ਜਜ਼ਬਾ ਸਭ ਕੁਛ, ਉਹਨਾਂ ਦੇ ਜਿਹੜੇ ਅੱਤਿਆਚਾਰ ਅੱਤਿਆਚਾਰ ਉਦੋਂ ਉਸ ਟਾਈਮ 'ਤੇ ਹੋ ਰਹੇ ਸੀ, ਉਸ ਟਾਈਮ ਦੇ ਉੱਤੇ ਉਹਨਾਂ ਤੋਂ ਇਹ ਸ਼ੁਰੂ ਹੋਈਆਂ ਆ, ਜੋ ਤੇ ਲਗਾਤਾਰ ਇਹ ਜਦੋਂ ਤੋਂ ਗੁਰੂ ਅਰਜਨ ਦੇਵ ਜੀ ਸ਼ਹੀ- ਸ਼ਹੀਦੀ ਦਿਵਸ ਨੂੰ ਸਮਰਪਿਤ ਸਾਰੇ ਹੀ ਤਕਰੀਬਨ ਪਿੰਡਾਂ ਪਿੰਡਾਂ ਦੇ ਵਿੱਚ ਇਹ ਚੱਲਦੀਆਂ ਰਹਿੰਦੀਆਂ। ਤੇ ਅਸੀਂ ਬਹੁਤ ਆਪਦੀ ਕਲੋਨੀ ਦੇ ਸਾਰੀ ਸ- ਜਿਹੜੇ ਆ ਪਿੰਡ ਧੀਨਾ ਦੇ ਜਿੰਨੇ ਵੀ ਸਵੇਰ ਤੋਂ ਸ਼ਾਮ ਤੱਕ ਵੀਰ ਆਏ ਆ, ਹੁਣ ਤੇ ਥੋੜ੍ਹੇ ਰਹਿ ਗਏ, ਬਾਕੀ ਸਾਰਿਆਂ ਨੇ ਸੇਵਾ ਇੱਥੇ ਬਹੁਤ ਵਧੀਆ ਨਿਭਾਈ ਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸ- ਜੋ ਆ ਸਿੱਖਾਂ ਦੇ ਪੰਜਵੇਂ ਗੁਰੂ ਸੀ। ਬਾਕੀ ਜੇ ਆਖੀਏ ਤੇ ਤਕਰੀਬਨ ਮਨੋਂ ਤਨੋਂ ਜਿਹੜਾ ਕਿ ਸਾਰਿਆਂ ਦੇ ਇੱਥੇ ਹਿੱਸਾ ਪਾਇਆ ਹੈ। ਸਾਰੇ ਮੇਰੇ ਭਰਾ ਸਾਰੇ ਹੀ ਇੱਥੇ ਆਰਮੀ ਇਨਕਲੇਵ ਫੇਜ਼ ਥ੍ਰੀ ਦੇ ਹੀ ਖੜੇ ਹੋਏ ਤੇ ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਸਾਰੀ ਸੰਗਤ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਦਿਹਾੜੇ ਤੇ ਸਾਡੇ ਆਰਮੀ ਇਨਕਲੇਵ ਫੇਜ਼ ਥ੍ਰੀ ਦੇ ਮੈਂਬਰਾਂ ਨੇ ਸਵੇਰ ਤੋਂ ਲੈ ਕੇ ਸੇਵਾ ਜਾਰੀ ਰੱਖੀ ਹੈ ਹੁਣ ਤੱਕ। ਗੁਰੂ ਮਹਾਰਾਜ ਦੇ ਬਚਨਾਂ ਨੂੰ ਨਿਭਾਉਂਦੇ ਹੋਏ, ਉਹਨਾਂ ਨੂੰ ਯਾਦ ਕਰਦੇ ਹੋਏ ਇਹ ਸ਼ਹੀਦੀ ਦਿਹਾੜੇ ਤੇ ਛਬੀਲ ਦਾ ਲੰਗਰ ਲਾਇਆ ਗਿਆ ਹੈ।
ਗੁਰੂ ਮਹਾਰਾਜ ਸਭ ਨੂੰ ਇਹ ਦੱਸਦੇ ਆ ਕਿ ਭਾਣਾ ਜੋ ਸਤਿਗੁਰ ਦਾ ਭਾਣਾ, ਉਹਨੂੰ ਮਿੱਠਾ ਕਰਕੇ ਮੰਨੋ, ਇਹ ਉਪਦੇਸ਼ ਦਿੱਤਾ ਗਿਆ ਹੈ।
ਜੀ।
ਸੋ ਸਾਰਿਆਂ ਨੂੰ ਸਾਨੂੰ ਇਸੇ ਉਪਦੇਸ਼ ਨੂੰ ਅਪਣਾਉਣਾ ਚਾਹੀਦਾ ਹੈ, ਸਤਿਗੁਰ ਦਾ ਭਾਣਾ ਮਿੱਠਾ ਕਰਕੇ ਮੰਨਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸੋ ਬਹੁਤ ਬਹੁਤ ਧੰਨਵਾਦ।
ਕਾਲ।